ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਵਿੱਚੋਂ ਕੁਝ ਗੱਲਾਂ ਸਮਝ ਲਈਏ ਜਾਂ ਆਪਣੇ ਜੀਵਨ ਵਿੱਚ ਅਪਣਾ ਲਈਏ ਤਾਂ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਸਕਦੀਆਂ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਆਪਣੇ ਆਪ ਹੀ ਪੂਰੀਆਂ ਕਰ ਦੇਣ ਤੇ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣ। ਸਾਡੇ ਉੱਪਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਕਿਰਪਾ ਹੋ ਸਕਦੀ ਹੈ। ਤਾਂ ਆਓ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿੰਨਾ ਵੀ ਹੋ ਸਕੇ ਬਾਬਾ ਜੀ ਦੇ ਨਾਮ ਦਾ ਸਿਮਰਨ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰਿਆ ਕਰੋ, ਭਾਵੇਂ 5 ਮਿੰਟ ਤੇ ਭਾਵੇਂ 50 ਮਿੰਟ, ਜਿੰਨਾ ਵੀ ਤੁਸੀਂ ਬਾਬਾ ਜੀ ਦੇ ਨਾਮ ਦਾ ਸਿਮਰਨ ਕਰ ਲਓਗੇ ਤੁਹਾਡੀ ਰਸਨਾ ਵੀ ਪਵਿੱਤਰ ਹੋ ਜਾਵੇਗੀ। ਅੱਜ ਦੀ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ ਜੀ ਕਿ ਇੱਕ ਤੋਂ ਵੱਧ ਇੱਕ ਪਾਠ ਕਰਨ ਦਾ ਕੀ ਫਾਇਦਾ ਹੈ, ਜਾਂ ਫਿਰ ਇਹ ਸਿੱਧਾ ਕਹਿ ਲਈਏ ਕਿ ਇੱਕ ਤੋਂ ਵੱਧ ਪਾਠ ਕਰਨ ਦਾ ਹੋਰ ਕੀ ਫਲ ਪ੍ਰਾਪਤ ਹੋ ਸਕਦਾ ਹੈ। ਕਿਉਂਕਿ ਇੱਕੋ ਗੱਲ ਹੈ, ਭਾਵੇਂ ਇੱਕ ਪਾਠ ਕਰ ਲਓ ਤੇ ਭਾਵੇਂ ਪਾਠ 50 ਵੀ ਕਰ ਲਓ ਤਾਂ ਕੀ ਫਰਕ ਪੈਂਦਾ ਹੈ। ਜੇਕਰ ਸਾਨੂੰ ਇਹੋ ਜਿਹੀਆਂ ਗੱਲਾਂ 'ਚ ਕੋਈ ਇਨਸਾਨ ਪੁੱਛਦਾ ਹੈ ਤਾਂ ਉਸਨੂੰ ਇੱਕ ਹੀ ਗੱਲ ਕਹਿ ਦਿਓ ਕਿ ਸਾਨੂੰ ਨਹੀਂ ਪਤਾ ਕਿ ਕੀ ਫਾਇਦਾ ਹੁੰਦਾ ਹੈ, ਤੇ ਜਾਂ ਉਸਨੂੰ ਇਹ ਕਹਿ ਦਿਓ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੀਵਨ ਪੜ੍ਹ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਵੇਗਾ ਕਿ ਜੇਕਰ ਅਸੀਂ ਪਾਠ ਕਰਦੇ ਹਾਂ ਤੇ ਸਾਡੇ ਜੀਵਨ ਵਿੱਚ ਕੀ ਬਦਲਾਵ ਹੁੰਦੇ ਹਨ ਜਾਂ ਸਾਡੇ ਜੀਵਨ ਵਿੱਚ ਕੀ ਕਰਾਮਾਤਾਂ ਹੋ ਜਾਂਦੀਆਂ ਹੈ ਕਿ ਸਾਡਾ ਜੀਵਨ ਹੀ ਸਫਲਾ ਹੋ ਜਾਂਦਾ ਹੈ। ਕਿਉਂਕਿ ਬਾਬਾ ਜੀ ਰੋਜ਼ ਸਵੇਰੇ ਉੱਠ ਕੇ 101 ਪਾਠ japji sahib ਜੀ ਦੇ ਕਰਦੇ ਸਨ। ਐਵੇਂ ਤਾਂ ਨਹੀਂ ਉਹਨਾਂ ਦੀ ਜ਼ਿੰਦਗੀ ਵਿੱਚ ਇੰਨੇ ਵੱਡੇ ਚਮਤਕਾਰ ਹੋਏ ਤੇ ਅੱਜ ਜਿੰਨੀ ਕੁ ਦੁਨੀਆ ਉਹਨਾਂ ਦਾ ਨਾਮ ਜਪ ਰਹੀ ਹੈ, ਉਹ ਕਿੰਨੀਆਂ ਕਰਾਮਾਤਾਂ ਆਪਣੀਆਂ ਉਹਨਾਂ ਸੰਗਤਾਂ ਤੇ ਵਰਤਾ ਰਹੇ ਹਨ, ਉਹਨਾਂ ਦੇ ਸਾਰੇ ਹੀ ਦੁੱਖ ਦਰਦ ਦੂਰ ਕਰ ਰਹੇ ਹਨ। ਜਿਹੜੇ ਕੰਮ ਬਾਬਾ ਜੀ ਨੇ ਕੀਤੇ ਹਨ ਉਹ ਕੋਈ ਹੋਰ ਵੀ ਨਹੀਂ ਕਰ ਸਕਿਆ ਅੱਜ ਤੱਕ। ਬਾਬਾ ਜੀ ਨੂੰ ਬਚਪਨ ਵਿੱਚ ਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਲ ਗਏ ਸਨ। ਕਹਿੰਦੇ ਹਨ ਕਿ ਬਚਪਨ ਵਿੱਚ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਾਤਾ ਪਿਤਾ ਜੀ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਗਏ ਸਨ ਦਸਵੇਂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ। ਤਾਂ ਫਿਰ ਦੱਸਦੇ ਹਨ ਕਿ ਜਦੋਂ ਬਾਬਾ ਜੀ ਦੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕੀਤੇ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਪਹਿਲੀ ਵਾਰ ਮਿਲਣ ਗਏ ਤਾਂ ਬਾਬਾ ਜੀ ਉੱਤੇ ਉਹਨਾਂ ਦੀ ਕਿਰਪਾ ਹੋ ਗਈ।
ਤਾਂ ਫਿਰ ਉਹਨਾਂ ਦੇ ਮਾਤਾ ਪਿਤਾ ਜੀ ਦੱਸਿਆ ਕਿ ਬਾਬਾ ਜੀ ਤੇ ਉਹਨਾਂ ਦਾ ਪਰਿਵਾਰ ਕੁਝ ਦਿਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੇਵਾ ਕਰਦਾ ਰਿਹਾ। ਮਹਾਰਾਜ ਜੀ ਦੇ ਦਰਸ਼ਨ ਕੀਤੇ। ਕੁਝ ਦਿਨ ਰੁਕਣ ਤੋਂ ਬਾਅਦ ਉਹਨਾਂ ਦੇ ਮਾਤਾ ਪਿਤਾ ਜੀ ਘਰ ਪਹੁੰਚਣ ਲਈ ਆਪਣੇ ਪੁੱਤਰ ਨੂੰ ਵੀ ਕਿਹਾ ਕਿ ਚੱਲ ਪੁੱਤਰ, ਘਰ ਨੂੰ ਚੱਲੀਏ। ਤੇ ਕਹਿੰਦੇ ਹਨ ਕਿ ਬਾਬਾ ਜੀ ਨੇ ਕਿਹਾ, ਮੈਂ ਹੁਣ ਕਦੇ ਵੀ ਵਾਪਸ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹਿਣਾ ਹੈ। ਤਾਂ ਮਾਤਾ ਪਿਤਾ ਜੀ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ। ਉਸ ਵੇਲੇ ਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਕਿਤੇ ਜਾ ਰਹੇ ਸਨ, ਤਾਂ ਇਹ ਪਰਿਵਾਰ ਉਹਨਾਂ ਘੋੜਿਆਂ ਦੇ ਅੱਗੇ ਹੋ ਕੇ ਖੜਾ ਹੋ ਗਿਆ। ਕਹਿੰਦੇ ਕਿ ਬਾਬਾ ਜੀ ਨੇ ਇਹਨਾਂ ਨੂੰ ਦੇਖ ਕੇ ਆਪਣਾ ਘੋੜਾ ਰੋਕ ਲਿਆ ਤੇ ਮਾਤਾ ਪਿਤਾ ਜੀ ਨੇ ਕਿਹਾ ਕਿ ਪਾਤਸ਼ਾਹ, ਕਾਫੀ ਦਿਨਾਂ ਤੋਂ ਅਸੀਂ ਇੱਥੇ ਆਏ ਹੋਏ ਹਾਂ, ਪਰ ਅੱਜ ਘਰ ਵਾਪਸੀ ਜਾਣਾ ਸੀ, ਪਰ ਸਾਡਾ ਪੁੱਤਰ ਕਹਿ ਰਿਹਾ ਹੈ ਮੈਂ ਘਰ ਵਾਪਸ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰੁਕਣਾ ਹੈ। ਬਾਬਾ ਜੀ ਵੱਲ ਕਲਗੀਧਰ ਪਾਤਸ਼ਾਹ ਜੀ ਨੇ ਬੜੇ ਹੀ ਪਿਆਰ ਦੇ ਨਾਲ ਤੱਕਿਆ ਅਤੇ ਪੁੱਛਿਆ ਕਿ ਇਸ ਦਾ ਕੀ ਨਾਮ ਹੈ? ਤਾਂ ਉਸ ਦੇ ਮਾਤਾ ਪਿਤਾ ਜੀ ਨੇ ਕਿਹਾ, ਜੀ ਇਸ ਦਾ ਨਾਮ ਦੀਪਾ ਹੈ। ਗੁਰੂ ਜੀ ਨੇ ਕਿਹਾ, ਇਸ ਨੂੰ ਤੁਸੀਂ ਇੱਥੇ ਹੀ ਰਹਿਣ ਦਿਓ, ਇਸ ਨੂੰ ਪਤਾ ਨਹੀਂ ਇਸ ਨੇ ਕਿੰਨੇ ਦੀਪਾਂ ਨੂੰ ਜਗਾਉਣਾ ਹੈ। ਕਹਿੰਦੇ ਹਨ ਕਿ ਉਸ ਦਿਨ ਤੋਂ ਬਾਅਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਹੀ ਰੁਕ ਗਏ। ਗੁਰੂ ਜੀ ਨੇ ਆਪ ਅੰਮ੍ਰਿਤ ਛਕਾ ਕੇ ਬਾਬਾ ਜੀ ਨੂੰ ਦੀਪ ਸਿੰਘ ਬਣਾ ਦਿੱਤਾ, ਗੁਰੂ ਦਾ ਸਿੰਘ ਸਾਜ ਦਿੱਤਾ। ਸਤਿਗੁਰੂ ਜੀ ਨੇ ਐਸਾ ਥਾਪੜਾ ਦਿੱਤਾ, ਬਾਬਾ ਜੀ ਉੱਪਰ ਇੰਨੀ ਬਖਸ਼ਿਸ਼ ਕੀਤੀ। ਉਹਨਾਂ ਦੇ ਜੀਵਨ ਨੂੰ ਜੇਕਰ ਪੜ੍ਹੀਏ, ਉਹਨਾਂ ਦੇ ਜੀਵਨ ਵਿੱਚ ਬਹੁਤ ਹੀ ਇਤਿਹਾਸ ਲਿਖਿਆ ਹੋਇਆ ਹੈ। ਉਹਨਾਂ ਬਾਰੇ ਦੱਸਿਆ ਗਿਆ ਹੈ ਕਿ ਉਹਨਾਂ ਨੇ ਕਦੇ ਵੀ ਆਰਾਮ ਨਹੀਂ ਕੀਤਾ, ਭਾਵ ਕਿ ਇਹ ਪਤਾ ਹੀ ਨਹੀਂ ਕਿ ਉਹ ਪੂਰੀ ਰਾਤ ਕਦ ਸੁੱਤੇ ਸਨ ਤੇ ਕਦ ਨਹੀਂ ਸੁੱਤੇ। ਉਹ ਅੰਮ੍ਰਿਤ ਵੇਲੇ ਨੂੰ ਬਹੁਤ ਜ਼ਿਆਦਾ ਸੰਭਾਲਦੇ ਸਨ। ਉਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਫਿਰ ਉਹ ਬੱਚਿਆਂ ਨੂੰ ਸ਼ਸਤਰ ਵਿੱਦਿਆ ਦਿੰਦੇ ਸਨ, ਫਿਰ ਸੈਨਿਕਾਂ ਨੂੰ ਸ਼ਸਤਰ ਵਿੱਦਿਆ ਵੀ ਦਿੰਦੇ ਸਨ ਤੇ ਫਿਰ ਬਾਬਾ ਜੀ ਆਪ ਬਰਤਨਾਂ ਦੀ ਸੇਵਾ ਵੀ ਕਰਦੇ ਸਨ। ਇਸ ਸੇਵਾ ਵਿੱਚੋਂ ਇੱਕ ਘਟਨਾ ਸਾਹਮਣੇ ਆਉਂਦੀ ਹੈ, ਸ਼ਾਇਦ ਤੁਸੀਂ ਪਹਿਲਾਂ ਵੀ ਸਰਵਣ ਕੀਤੀ ਹੋਵੇਗੀ। ਬਾਬਾ ਜੀ ਜਦ ਬਰਤਨਾਂ ਦੀ ਸੇਵਾ ਕਰਦੇ ਪਏ ਸਨ ਤਾਂ ਇੱਕ ਕੌਲਾ ਜਿਸ ਨੂੰ ਉਹ ਵਾਰ-ਵਾਰ ਮਾਂਜ ਕੇ ਧੋ ਕੇ ਦੇਖੀ ਜਾਂਦੇ ਸਨ, ਫਿਰ ਮਾਂਜਣਾ ਉਸ ਨੂੰ ਸ਼ੁਰੂ ਕਰ ਦਿੰਦੇ ਸਨ, ਫਿਰ ਧੋ ਦਿੰਦੇ ਸਨ, ਉਸ ਨੂੰ ਫਿਰ ਦੇਖ ਕੇ ਮਾਂਜਣਾ ਸ਼ੁਰੂ ਕਰ ਦਿੰਦੇ ਸਨ। ਇਸੇ ਤਰ੍ਹਾਂ ਹੀ ਇੱਕ ਕੌਲੇ ਨੂੰ ਉਹਨਾਂ ਨੇ ਬਹੁਤ ਵਾਰ ਮਾਂਜਿਆ ਤੇ ਧੋਤਾ। ਤਾਂ ਕਲਗੀਧਰ ਪਾਤਸ਼ਾਹ ਜੀ ਦਿਲਾਂ ਦੀਆਂ ਜਾਣਨ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਬਾਬਾ ਜੀ ਦੇ ਮਨ ਦੀ ਭਾਵਨਾ ਨੂੰ ਤਾਂ ਚੰਗੀ ਤਰ੍ਹਾਂ ਜਾਣਦੇ ਸਨ, ਸਮਝਦੇ ਵੀ ਸਨ, ਪਰ ਫਿਰ ਵੀ ਪਾਤਸ਼ਾਹ ਜੀ ਨੇ ਕੋਲ ਆ ਕੇ ਕਿਹਾ ਕਿ ਕੀ ਗੱਲ ਹੈ ਦੀਪ ਸਿੰਘ ਜੀ, ਇਸ ਨੂੰ ਕਿਉਂ ਇੰਨਾ ਸਾਫ਼ ਕਰ ਰਹੇ ਹੋ, ਇਸ ਨੂੰ ਇੰਨਾ ਕਿਉਂ ਰਗੜ ਰਹੇ ਹੋ, ਇਸ ਨੂੰ ਤੁਸੀਂ ਕਿੰਨੀ ਵਾਰ ਹੀ ਸਾਫ਼ ਕਰ ਲਿਆ ਹੈ। ਤਾਂ ਬਾਬਾ ਦੀਪ ਸਿੰਘ ਜੀ ਨੇ ਕਿਹਾ, ਮਹਾਰਾਜ ਜੀ, ਇਹ ਤਾਂ ਸਾਫ਼ ਹੋ ਚੁੱਕਾ ਹੈ, ਪਰ ਮੈਂ ਇਸ ਨੂੰ ਉਦੋਂ ਤੱਕ ਸਾਫ਼ ਕਰਨਾ ਚਾਹੁੰਦਾ ਹਾਂ ਜਦੋਂ ਤੱਕ ਇਸ ਦੇ ਵਿੱਚ ਮੈਨੂੰ ਤੁਹਾਡਾ ਚਿਹਰਾ ਨਾ ਦਿਸ ਜਾਵੇ।
ਭਾਵ ਕਿ ਬਾਬਾ ਦੀਪ ਸਿੰਘ ਜੀ ਦੇ ਮਨ ਦੀ ਬਿਰਤੀ ਇੰਨੀ ਉੱਚੀ ਹੋ ਚੁੱਕੀ ਸੀ, ਉਹ ਆਪਣੇ ਆਪ ਨੂੰ ਮਿਟਾ ਕੇ ਆਪਣੀ ਜਗ੍ਹਾ ਆਪਣੇ ਪਰਮਾਤਮਾ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਸਨ। ਭਾਵ ਕਿ ਉਹਨਾਂ ਦਾ ਮਨ ਇੰਨਾ ਉੱਚਾ ਹੋ ਚੁੱਕਾ ਸੀ। ਜਦੋਂ ਗੁਰੂ ਜੀ ਨੇ ਕਿਹਾ ਕਿ ਇਹ ਤਾਂ ਪੂਰਾ ਸਾਫ਼ ਹੋ ਚੁੱਕਾ ਹੈ, ਇਹ ਆਪਣੇ ਵਿੱਚ ਇੱਕ ਸ਼ੀਸ਼ਾ ਬਣ ਚੁੱਕਾ ਹੈ, ਤੁਸੀਂ ਇਸ ਨੂੰ ਇੰਨਾ ਸਾਫ਼ ਨਾ ਕਰੋ, ਤਾਂ ਬਾਬਾ ਦੀਪ ਸਿੰਘ ਜੀ ਨੇ ਕਿਹਾ ਕਿ ਬਾਬਾ ਜੀ, ਇਸ ਵਿੱਚੋਂ ਮੇਰਾ ਮੂੰਹ ਤਾਂ ਦਿਖਦਾ ਹੈ, ਪਰ ਇਸ ਵਿੱਚੋਂ ਅਜੇ ਮੈਨੂੰ ਤੁਹਾਡਾ ਚਿਹਰਾ ਨਹੀਂ ਦਿਖਿਆ। ਮੈਂ ਇਸ ਨੂੰ ਉਦੋਂ ਤੱਕ ਸਾਫ਼ ਹੀ ਕਰਦਾ ਰਹਾਂਗਾ ਜਦ ਤੱਕ ਮੈਨੂੰ ਇਸ ਵਿੱਚੋਂ ਆਪਣੇ ਪਾਤਸ਼ਾਹ ਦਾ ਚਿਹਰਾ ਨਾ ਨਜ਼ਰ ਆ ਜਾ ਜਦ ਤੱਕ ਮੈਨੂੰ ਇਸ ਵਿੱਚੋਂ ਆਪਣੇ ਪਾਤਸ਼ਾਹ ਦਾ ਚਿਹਰਾ ਨਾ ਨਜ਼ਰ ਆ ਜਾਵੇ। ਭਾਵ ਕਿ ਬਾਬਾ ਦੀਪ ਸਿੰਘ ਜੀ ਚਾਹੁੰਦੇ ਸਨ ਕਿ ਮੇਰਾ ਆਪਾ ਕੁਝ ਵੀ ਨਹੀਂ ਹੈ। ਉਹ ਆਪਣੇ ਆਪ ਨੂੰ ਕੁਝ ਵੀ ਨਹੀਂ ਸਮਝਦੇ ਸਨ। ਉਹ ਬਸ ਆਪਣੇ ਪਰਮਾਤਮਾ ਨੂੰ ਹੀ ਆਪਣੇ ਤੋਂ ਉੱਚ ਸਮਝਦੇ ਸਨ ਤੇ ਉਹ ਕਹਿੰਦੇ ਸਨ ਕਿ ਮੈਂ ਤਾਂ ਕੁਝ ਵੀ ਨਹੀਂ ਹੈ, ਅੱਜ ਤੱਕ ਮੈਂ ਜੋ ਵੀ ਹਾਂ ਮੈਂ ਆਪਣੇ ਪਰਮਾਤਮਾ ਦੇ ਕਰਕੇ ਹਾਂ। ਉਹਨਾਂ ਦੇ ਮਨ ਵਿੱਚ ਬਿਲਕੁਲ ਵੀ ਹਉਮੈ ਹੰਕਾਰ ਨਹੀਂ ਸੀ। ਉਹ ਇਹੀ ਦਰਸਾਉਣਾ ਚਾਹੁੰਦੇ ਸਨ। ਸਾਧ ਸੰਗਤ ਜੀ, ਇਹ ਅਸੀਂ ਕਥਾ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਤੁਹਾਨੂੰ ਮਨ ਦੀ ਭਾਵਨਾ ਦਾ ਪਤਾ ਲੱਗ ਜਾਵੇ ਕਿ ਮਨ ਦੀ ਭਾਵਨਾ ਬਣਨੀ ਬਹੁਤ ਜ਼ਰੂਰੀ ਹੈ। ਬਾਬਾ ਜੀ ਸਾਡੇ ਤੇ ਵੀ ਤਰਸ ਕਰ ਲੈਣ, ਕਿਤੇ ਸਾਡੀ ਝੋਲੀ ਦੇ ਵਿੱਚ ਵੀ ਅੰਮ੍ਰਿਤ ਵੇਲਾ ਪਾ ਦੇਣ, ਅੰਮ੍ਰਿਤ ਵੇਲੇ ਦਾ ਨਾਮ ਪੈ ਜਾਵੇ, ਸਾਡਾ ਵੀ ਮਨ ਸੇਵਾ ਵਿੱਚ ਜੁੜਨਾ ਸ਼ੁਰੂ ਹੋ ਜਾਵੇ। ਕਿਉਂਕਿ ਜੇਕਰ ਜ਼ਿੰਦਗੀ ਦੇ ਵਿੱਚ ਆਨੰਦ ਚਾਹੀਦਾ ਹੈ ਤਾਂ ਇਹ ਆਨੰਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਵਿੱਚੋਂ ਹੀ ਮਿਲਣਾ ਹੈ। ਦੁਨੀਆ ਦੀਆਂ ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਇਕੱਠੀਆਂ ਕਰ ਲਈਏ, ਬੰਦਾ ਸੁਖੀ ਨਹੀਂ ਹੁੰਦਾ। ਬੰਦਾ ਸੁਖੀ ਪਾਤਸ਼ਾਹ ਜੀ ਦੇ ਨਾਮ ਨਾਲ ਹੀ ਹੁੰਦਾ ਹੈ, ਕਿਉਂਕਿ ਨਾਮ ਨੇ ਹੀ ਸਬਰ ਸੰਤੋਖ ਬਖਸ਼ਣਾ ਹੈ। ਸਤਿਗੁਰ ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਬਾਬਾ ਜੀ ਅੱਗੇ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀ ਝੋਲੀ ਵਿੱਚ ਵੀ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ, ਸਾਡਾ ਵੀ ਨੇਮ ਪੱਕਾ ਹੋ ਜਾਵੇ। ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਜਦੋਂ ਵੀ ਸੇਵਾ ਕਰੋ, ਝਾੜੂ ਪੋਚਾ ਜਾਂ ਬਰਤਨ ਸਾਫ਼ ਕਰੋ, ਤਾਂ ਇਹ ਨਹੀਂ ਸੋਚਣਾ ਕਿ ਫਰਸ਼ ਜਾਂ ਬਰਤਨ ਸਾਫ਼ ਹੋ ਰਿਹਾ ਹੈ। ਹਮੇਸ਼ਾ ਇਹ ਸੋਚਣਾ ਹੈ ਕਿ ਸਾਡਾ ਮਨ ਸਾਫ਼ ਹੋ ਰਿਹਾ ਹੈ। ਜਿਸ ਦਿਨ ਸਾਡਾ ਮਨ ਸਾਫ਼ ਹੋ ਗਿਆ, ਉਸ ਦਿਨ ਹੀ ਗੁਰੂ ਚਰਨਾਂ ਦੇ ਨਾਲ ਅਸੀਂ ਜੁੜ ਜਾਵਾਂਗੇ। ਮੈਲਾ ਮਨ ਕਦੇ ਵੀ ਗੁਰੂ ਚਰਨਾਂ ਦੇ ਨਾਲ ਨਹੀਂ ਜੁੜਦਾ। ਇਸ ਕਰਕੇ ਇਸ ਨੂੰ ਮਾਂਜ-ਮਾਂਜ ਕੇ ਹੀ ਅਸੀਂ ਸਾਫ਼ ਕਰਨਾ ਹੈ। ਇਸ ਮੈਲੇ ਮਨ ਨੂੰ ਬਾਣੀ ਪੜ੍ਹ ਕੇ, ਸੇਵਾ ਕਰਕੇ, ਸਤ ਸੰਗਤ ਕਰਕੇ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। ਤਾਂ ਸਾਧ ਸੰਗਤ ਜੀ, ਆਓ ਅੱਜ ਤੋਂ ਹੀ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਗੁਰੂ ਜੀ ਕਿਰਪਾ ਕਰਕੇ ਸਾਨੂੰ ਵੀ ਅੰਮ੍ਰਿਤ ਵੇਲਾ ਬਖਸ਼ ਦਿਓ, ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਡੇ ਮਾੜੇ ਚੰਗੇ ਕਰਮ ਬਖਸ਼ ਲਓ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਇਸ ਵਾਰ ਬਖਸ਼ ਲਓ, ਅੰਮ੍ਰਿਤ ਵੇਲਾ ਬਖਸ਼ ਦਿਓ। ਜਦੋਂ ਅੰਮ੍ਰਿਤ ਵੇਲਾ ਮਿਲ ਗਿਆ, ਸਭ ਕੁਝ ਮਿਲ ਜਾਵੇਗਾ। ਸਾਧ ਸੰਗਤ ਜੀ, ਜੋ ਅੰਮ੍ਰਿਤ ਵੇਲੇ ਉੱਠਦੇ ਹਨ, ਉਹਨਾਂ ਉੱਪਰ ਗੁਰੂ ਜੀ ਦੀਆਂ ਬਖਸ਼ਿਸ਼ਾਂ ਜ਼ਰੂਰ ਹੁੰਦੀਆਂ ਹਨ। ਇਹ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਪਣਾ ਕੇ ਦੇਖ ਲੈਣਾ। ਗੁਰੂ ਜੀ ਉਹਨਾਂ ਦੀਆਂ ਝੋਲੀਆਂ ਰਹਿਮਤਾਂ ਨਾਲ ਭਰ ਦਿੰਦੇ ਹਨ, ਉਹਨਾਂ ਦੇ ਘਰ ਬਰਕਤਾਂ ਆ ਜਾਂਦੀਆਂ ਹਨ। ਸਾਧ ਸੰਗਤ ਜੀ, ਤੁਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੋਂ ਵੀ ਇਹ ਸਿੱਖਿਆ ਲੈਣੀ ਹੈ ਕਿ ਕਿਵੇਂ ਉਹਨਾਂ ਨੇ ਅੰਮ੍ਰਿਤ ਵੇਲਾ ਸੰਭਾਲਿਆ ਤੇ ਅੱਜ ਉਹ ਕਿਵੇਂ ਆਪਣਾ ਮਿਹਰ ਭਰਿਆ ਹੱਥ ਸੰਗਤਾਂ ਦੇ ਸਿਰ ਦੇ ਉੱਪਰ ਰੱਖ ਕੇ ਉਹਨਾਂ ਦੇ ਵੀ ਕਾਰਜ ਸਵਾਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।